ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABBA NEWS, KOTKAPURA, Punjab. ਤੁਸੀਂ ਦੇਖ ਸਕਦੇ ਹੋ ਕਿ ਮਾਂ ਚਿੰਤਪੁਰਨੀ ਕਲੱਬ ਵੱਲੋਂ ਗਿਆਰਾਂ ਦਸ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਜਾਗਰਣ ਕਰਾਇਆ ਜਾ ਰਿਹਾ ਹੈ ਔਰ ਦੋ ਲੜਕੀਆਂ ਦੀਆਂ ਸ਼ਾਦੀਆਂ ਵੀ ਕਰਾਈਆਂ ਜਾ ਰਹੀਆਂ, ਜੋ ਲੱਕੜ ਕੰਡਾ ਲੱਕੜ ਮੰਡੀ ਦੇ ਜਿਹੜਾ ਕੰਡਾ ਹੈ, ਉਸ ਦੇ ਨਾਲ ਗੁਰਦੁਆਰਾ ਸਾਹਿਬ ਹੈ। ਗੁਰਦੁਆਰੇ ਦੇ ਵਿੱਚ ਆਨੰਦ ਕਾਰਜ ਕਰਾਏ ਜਾਣਗੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਉਹਨਾਂ ਨੇ ਦੱਸਿਆ ਕਿ ਕੱਲ੍ਹ ਗਿਆਰਾਂ ਦਸ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਸ਼ਾਮ ਨੂੰ ਜਾਗਰਣ ਹੋਏਗਾ ਔਰ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਸਹਿਯੋਗ ਦਿਓ ਅਤੇ ਇਸ ਇਸ ਜਾਗਰਣ ਦੇ ਵਿੱਚ ਪਹੁੰਚ ਕੇ ਸ਼ਮੂਲੀਅਤ ਕਰੋ। ਧੰਨਵਾਦ। ਹਾਂਜੀ ਖੀਵਾ ਜੀ, ਅੱਜ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਕੀ ਮਹੱਤਵ ਹੈ?
ਜੈ ਮਾਂ ਚਿੰਤਪੁਰਨੀ ਕਲੱਬ, ਜੋ ਪਿਛਲੇ ਲੰਮੇ ਸਮੇਂ ਤੋਂ ਹਰ ਸਾਲ ਮਹਾਮਾਈ ਦਾ ਗੁਣਗਾਨ ਕਰਨ ਲਈ ਇੱਕ ਵਿਸ਼ਾਲ ਜਾਗਰਣ ਤੇ ਪਿਛਲੇ ਸਾਲ ਤੋਂ ਸਾਡੇ ਇਲਾਕੇ ਦੀਆਂ ਜਿਹੜੀਆਂ ਲੋੜਵੰਦ ਭੈਣਾਂ ਨੇ, ਉਹਨਾਂ ਦੇ ਸਮੂਹਿਕ ਆਨੰਦ ਕਾਰਜ ਇਸ ਸਮਾਗਮ ਦੇ ਵਿੱਚ ਕਰਦਾ।
ਨਾ ਯਾਰ, ਆਜੋ।
ਸੋ ਕੱਲ ਵੀ ਅਸੀਂ ਇੱਕ ਗਿਆਰਾਂ ਤਰੀਕ ਨੂੰ ਜਿਹੜਾ ਸਮਾਗਮ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਵਿਸ਼ਾਲ ਜਾਗਰਣ ਜੋ ਰਾਤ ਨੂੰ ਗਿਆਨੀ ਲਾਲ ਸਿੰਘ ਵਾਲੀ ਗਲੀ ਪ੍ਰੇਮ ਨਗਰ ਵਿਖੇ ਹੋਵੇਗਾ ਔਰ ਉਸ ਤੋਂ ਪਹਿਲਾਂ ਦਿਨੇ ਦੋ ਸਾਡੀਆਂ ਭੈਣਾਂ ਦੇ ਸਮੂਹਿਕ ਆਨੰਦ ਕਾਰਜ ਸਮਾਗਮ ਜਿਹੜੇ ਕੀਤੇ ਜਾਣੇ ਆ, ਜੋ ਲੱਕੜ ਕੰਡੇ ਵਾਲਾ ਗੁਰਦੁਆਰਾ ਸਾਹਿਬ ਹੈ, ਉਹਦੇ ਵਿੱਚ ਦਿਨੇ ਦੋ ਬੇਟੀਆਂ ਦੇ ਆਨੰਦ ਕਾਰਜ ਅਤੇ ਰਾਤ ਨੂੰ ਮਹਾਮਾਈ ਦਾ ਗੁਣਗਾਨ ਲਈ ਜਾਗਰਣ ਕੀਤਾ ਜਾ ਰਿਹਾ। ਸਾਡੇ ਸਰਪ੍ਰਸਤ ਜਿਹੜੇ ਨੇ ਬਾਬਾ ਜੰਡ ਸਿੰਘ ਮਹੰਤ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਸਾਡੀ ਸਾਰੀ ਟੀਮ ਜਿਹੜੀ ਦਿਨ ਰਾਤ ਸੇਵਾ ਕਰਕੇ, ਤੁਹਾਡੇ ਸਹਿਯੋਗ ਦੇ ਨਾਲ ਸੇਵਾ ਕਰਕੇ ਕੱਲ ਇੱਕ ਮਹਾਨ ਜੱਗ ਕਰਨ ਜਾ ਰਹੀ ਆ। ਸੋ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਸੰਗਤ ਨੂੰ ਬੇਨਤੀ ਕਰੂੰਗਾ ਕਿ ਆਪਾਂ ਜ਼ਰੂਰ ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰੀਏ ਔਰ ਆਪਣੀ ਤਨ ਮਨ ਧਨ ਦੇ ਨਾਲ ਜ਼ਰੂਰ ਸੇਵਾ ਕਰੀਏ।
ਨਾ ਯਾਰ,
ਸਰ, ਕਿੰਨੇ ਵਿਆਹ ਹੋਣ ਜਾ ਰਹੇ ਨੇ ਸਵੇਰੇ?
ਕੱਲ ਦੋ ਬੇਟੀਆਂ ਸਾਡੀਆਂ ਸਾਡੇ ਇਲਾਕੇ ਦੀਆਂ ਹੀ ਨੇ, ਉਹਨਾਂ ਦੇ ਆਨੰਦ ਕਾਰਜ ਸਾਡੀ ਜਿਹੜੀ ਜੈ ਮਾਂ ਚਿੰਤਪੁਰਨੀ ਕਲੱਬ ਹੈ, ਇਹਦੇ ਵੱਲੋਂ ਕੀਤਾ ਜਾਣਾ ਹੈ, ਜਿਹਦੇ ਵਿੱਚ ਉਹਨਾਂ ਦੇ ਲੋੜ ਦੇ ਵਿੱਚ ਵਰਤੋਂ ਚ ਆਉਣ ਵਾਲਾ ਜਿਹੜਾ ਸਾਰਾ ਸਮਾਨ ਹੈ, ਉਹ ਵੀ ਸਾਡੇ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਦਿੱਤਾ ਜਾਊਗਾ।
ਜੈ ਮਾਤਾ ਦੀ ਸਮੂਹ ਸੰਗਤ ਨੂੰ ਤਹਿ ਦਿਲੋਂ ਧੰਨਵਾਦ ਸਮੂਹ ਸ਼ਹਿਰ
ਕੀ ਕੀ ਕਹਿਣਾ ਚਾਹੋਗੇ?
ਅਸੀਂ ਪਹਿਲਾਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਤੁਸੀਂ ਇੱਥੇ ਪਹੁੰਚੇ ਹੋ।
ਨਿਵਾਸੀਆਂ ਦਾ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਕੀਤਾ।
ਤਾਂ ਸਾਰੀ ਗੱਲ ਸਾਡੇ ਮਾਂ ਚਿੰਤਪੁਰਨੀ ਕਲੱਬ ਦੇ ਸਰਪ੍ਰਸਤ ਬਲਜੀਤ ਸਿੰਘ ਖੀਵਾ ਜੀ ਨੇ ਤੁਹਾਨੂੰ ਦੱਸ ਚੁੱਕੇ ਆ ਕਿ ਜਿਵੇਂ ਕਿ ਸੁਬਾਹ ਗਿਆਰਾਂ ਅਕਤੂਬਰ ਦਿਨ ਸ਼ਨੀਵਾਰ ਨੂੰ ਦੋ ਹਜ਼ਾਰ ਪੱਚੀ ਆਨੰਦ ਕਾਰਜ ਕੀਤੇ ਜਾਣਗੇ ਔਰ ਉਸੇ ਦਿਨ ਸ਼ਾਮ ਨੂੰ ਮਾਂ ਮਾਂ ਚਿੰਤਪੁਰਨੀ ਕਲੱਬ ਵੱਲੋਂ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਆਪਣਾ ਜਾਗਰਣ ਦਾ ਜੀ।
ਔਰ ਇਸ ਜਾਗਰਣ ਵਿੱਚ ਸ਼੍ਰੀ ਨਵ ਦੁਰਗਾ ਭਜਨ ਮੰਡਲੀ ਮਹੰਤ ਜੰਡ ਸਿੰਘ ਮਹਾਮਾਈ ਦਾ ਗੁਣਗਾਨ ਕਰਨਗੇ। ਜੈ ਮਾਂ ਚਿੰਤਪੁਰਨੀ ਕਲੱਬ ਦੇ ਸਰਪ੍ਰਸਤ ਸਰਦਾਰ ਬਲਜੀਤ ਸਿੰਘ ਖੀਵਾ, ਪ੍ਰਧਾਨ ਸੁਖਵਿੰਦਰ ਸਿੰਘ ਸੁੱਖੀ, ਮਨੀਸ਼ ਨਾਰੰਗ ਜੀ, ਸੋਨੂ ਬੱਤਰਾ ਜੀ, ਅਜੇ ਜੀ, ਸਮੂਹ ਮੈਂਬਰ ਹਾਜ਼ਰ ਤੇ ਕੱਲ੍ਹ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਤਾਂ ਆਪ ਸਭ ਨੂੰ ਸੰਗਤਾਂ ਨੂੰ ਬੇਨਤੀ ਹੈ ਜੀ ਕਿ ਇੱਥੇ ਵੱਧ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਓ ਔਰ ਇਸ ਬੱਚਿਆਂ ਨਾਲ ਸਾਥ ਦਿਓ, ਕਿਉਂਕਿ ਇਹ ਸਾਰਿਆਂ ਦੇ ਸਾਥ ਨਾਲ ਹੋਇਆ ਵਾ।
ਜੈ ਮਾਤਾ।
ਔਰ ਤੁਹਾਡੇ ਜਿੰਨੇ ਵੀ ਦਾਨੀ ਸੱਜਣਾ ਨੇ, ਜਿੰਨੇ ਵੀ ਆਪਣੇ ਕਿਰਤ ਕਮਾਈ ਵਿੱਚੋਂ ਥੋੜ੍ਹਾ ਥੋੜ੍ਹਾ ਕਰਕੇ ਇੱਥੇ ਪਹੁੰਚਾਇਆ, ਅਸੀਂ ਉਹਨਾਂ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਅਸੀਂ ਬੇਨਤੀ ਕਰਦੇ ਹਾਂ ਆਪ ਜੀ ਦੇ ਮਾਧਿਅਮ ਰਾਹੀਂ ਵੀ ਇੱਥੇ ਆ ਕੇ ਇਸ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਜਾਵੇ ਔਰ ਇਸ ਜਾਣੀ ਕਿ ਜਥੇਬੰਦੀ ਹੋਰ ਹੌਸਲਾ ਦਿੱਤਾ ਜਾਵੇ।
ਹਾਂਜੀ, ਜੈ ਮਾਤਾ ਦੀ। ਸਮੂਹ ਸੰਗਤ ਨੂੰ ਤਹਿ ਦਿਲੋਂ ਧੰਨਵਾਦ ਸਮੂਹ ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਕੀਤਾ। ਔਰ ਇਸ ਜਾਗਰਣ ਵਿੱਚ ਸ਼੍ਰੀ ਨਵ ਦੁਰਗਾ ਭਜਨ ਮੰਡਲੀ ਮਹੰਤ ਜੰਡ ਸਿੰਘ ਮਹਾਮਾਈ ਦਾ ਗੁਣਗਾਨ ਕਰਨਗੇ ਅਤੇ ਜੈ ਮਾਂ ਚਿੰਤਪੁਰਨੀ ਕਲੱਬ ਦੇ ਸਰਪ੍ਰਸਤ ਸਰਦਾਰ ਕੁਲਜੀਤ ਸਿੰਘ ਖੀਵਾ, ਪ੍ਰਧਾਨ ਸੁਖਵਿੰਦਰ ਸਿੰਘ ਸੁੱਖੀ, ਮਨੀਸ਼ ਨਾਰੰਗ ਜੀ, ਸੋਨੂ ਬੱਤਰਾ ਜੀ, ਅਜੇ ਜੀ, ਸਮੂਹ ਮੈਂਬਰ ਹਾਜ਼ਰ ਤੇ ਕੱਲ੍ਹ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜੈ ਮਾਂ ਚਿੰਤਪੁਰਨੀ ਕਲੱਬ ਕੋਟਕਪੂਰਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੇ ਭਲੇ ਦਾ ਕੰਮ ਕਰਾਇਆ ਜਾ ਰਿਹਾ ਕਿ ਜਿੱਥੇ ਲੋੜਵੰਦ ਲੜਕੀਆਂ ਦੀ ਸ਼ਾਦੀ ਦਾ ਪ੍ਰਬੰਧ ਕੀਤਾ ਗਿਆ ਔਰ ਇੱਕ ਵਿਸ਼ਾਲ ਜਾਗਰਣ ਵੀ ਕ- ਕਰਾਇਆ ਜਾ ਰਿਹਾ। ਸੋ ਮੈਂ ਇਹ ਗਿਆਰਾਂ ਨਵੰਬਰ ਦਾ ਇਹ ਪ੍ਰੋਗਰਾਮ ਹੈ, ਮੈਂ ਖੁਦ ਇੱਥੇ ਹਾਜ਼ਰ ਹੋਣਾ ਸੀਗਾ। ਅ, ਹੁਣ ਮੈਂ ਡਿਊਟੀ ਲੱਗੀ ਹੋਈ ਹੈ ਮੇਰੀ ਉਹ
ਆਹੋ, ਤੇ ਇੰਨੇ ਜਾਣੇ ਸਪਾਂਸਰ ਕਰਾਇਆ ਤੇ ਉਹ ਵੀ ਤਾਂ ਹੋਰ ਕੰਮ ਆ ਜਾਂਦਾ।
ਮੈਂ ਇੱਥੋਂ ਹੀ ਆਪ ਸਭ ਨੂੰ ਇਸ ਸ਼ੁਭ ਕੰਮ ਵਾਸਤੇ ਸ਼ੁਭਕਾਮਨਾਵਾਂ ਭੇਜਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਪ ਸਭ ਇਸ ਤਰ੍ਹਾਂ ਦੇ ਸ਼ੁਭ ਕੰਮ ਕਰਦੇ ਰਹੋ, ਪਰਮਾਤਮਾ ਤੁਹਾਨੂੰ ਤਾਕਤ ਬਖਸ਼ਦਾ ਰਹੇ।
ਤੇਰੀ ਕਾਰਡ ਦਾ ਸਿੱਧਾ ਕਰ ਲਾ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਜਗਾਉਂਦੇ ਲਾਈਟ ਯਾਰ, ਲਾਈਟ।